ਪਾਉਣੀ ਰੀਲ ਮੈਂ ਹੱਥ ਫੜ ਕੇ, ਆਜਾ ਕਰੀਏ ਪਿਆਰ, ਫਾਇਦਾ ਨੀ ਲੜਕੇ, ਆਜਾ ਕਰੀਏ ਪਿਆਰ, ਫਾਇਦਾ ਨੀ।
ਸਤਿ ਸ੍ਰੀ ਅਕਾਲ ਜੀ, it's Lavi Facts 'ਚ ਤੁਹਾਡਾ ਸਵਾਗਤ ਹੈ। ਅਜੋਕੇ ਸਮੇਂ 'ਚ ਕੁੜੀਆਂ ਦੇ ਲੱਛਣ ਵੇਖ ਲਓ, ਚਾਰ ਕੁ ਲਾਈਕ ਵਿਊ ਪਿੱਛੇ ਦੇਖੋ ਕਿਵੇਂ ਕਾਲੇ ਜਿਹੇ ਭਈਏ ਦੇ ਹੱਥਾਂ ਵਿੱਚ ਹੱਥ ਪਾ ਕੇ ਇਹ ਬੇਸ਼ਰਮ ਕੁੜੀ ਵੀਡੀਓ ਬਣਾ ਰਹੀ ਏ ਤੇ ਕਹਿ ਰਹੀ ਆ ਕਿ ਆਜਾ ਸੱਜਣਾ ਪਿਆਰ ਕਰੀਏ ਆਪਾਂ ਦੋਵੇਂ। ਲੱਖ ਦੀਆਂ ਲਾਹਨਤਾਂ ਇਹਨੂੰ ਤੇ ਇਹਦੇ ਕਾਲੇ ਜਿਹੇ ਪਿਆਰ ਨੂੰ। ਵੇਖੋ ਅੱਗੇ ਆ ਬਾਈ ਨੇ ਕਿਵੇਂ ਆਪਣੇ ਮਜ਼ਾਕੀਆ ਅੰਦਾਜ਼ ਵਿੱਚ ਇਸ ਕੁੜੀ ਨੂੰ ਠੋਕਵਾਂ ਰਿਪਲਾਈ ਕੀਤਾ।
ਦੇਖ ਲਓ, ਮੁੰਡਾ ਪੱਕਾ ਪੀਆਰ ਆ ਪੰਜਾਬ 'ਚ। ਓ ਯਾਰ, ਪੰਜਾਬ ਦੇ ਮੁੰਡੇ ਤਾਂ ਜਾ ਰਿਹਾ ਬਾਹਰ ਤੇ ਰਾਮੂ ਵਰਗੇ ਲੈ ਰਿਹਾ ਨਜ਼ਾਰੇ। ਓ ਯਾਰ, ਜਦੋਂ ਇਹੋ ਜੀ ਵੀਡੀਓ ਅੱਖਾਂ ਸਾਹਮਣੇ ਆ ਜਾਂਦੀ ਹੈ ਨਾ, ਸੱਚੀ ਮਰਨ ਹੋ ਜਾਂਦਾ। ਓ ਯਾਰ, ਮੇਰੀ ਤਾਂ ਸਾਲੀ ਪਹਿਲਾਂ ਹੀ ਦਵਾਈ ਚੱਲਦੀ ਆ। ਓ ਨਾਲੇ ਰਾਮੂ, ਪੰਜਾਬ 'ਚ ਪਹਿਲਾਂ ਹੀ ਪੈਂਤੀ ਲੱਖ ਦਾ ਰੌਲਾ ਪਿਆ ਹੋਇਆ। ਓਏ ਤੂੰ ਨਾ ਕੁੜੀ ਪਿੱਛੇ ਲੱਗ ਕੇ ਆਪਦਾ ਝੱਗਾ ਚੌੜ ਕਰਾ ਲਈ। ਓਏ ਤੂੰ ਤਾਂ ਯੂਪੀ ਪੈਸੇ ਵੀ ਭੇਜਣੇ ਹੁੰਦੇ ਆ।
ਅਜਿਹੀਆਂ ਹੀ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ। ਧੰਨਵਾਦ।
ਕੋਈ ਲਵੀ ਡਵੀ ਜਿਹਾ ਗੱਭਰੂ।